ਅਹ ਮੇਰੇ ਨੌਜਵਾਨਾਂ ਨੇ ਉੱਥੇ ਹਮਲਾ ਕੀਤਾ ਜੀ।
ਇਹ ਨਾ ਜੀ ਕੱਲ ਇੱਕ ਮਨਪ੍ਰੀਤ ਸਿੰਘ ਹੈ, ਸਨ of Ranjit Singh, ਵਾਸੀ ਮੀਮਸਾ। ਇਹਨੂੰ ਕਿਸੇ ਨੇ fake ਆਈਡੀ ਲੜਕੀ ਦੀ ਬਣਾ ਕੇ, ਇਹਦਾ ਫਰੈਂਡਸ਼ਿਪ ਕਰਕੇ ਇਹਨੂੰ ਕੱਲ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ ਅੱਠ ਕੁ ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ, ਉੱਥੇ ਆ ਕੇ ਮਿਲਿਆ ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਨ ਬੰਦਿਆਂ ਨੇ ਅਟੈਕ ਕਰਤਾ।
ਕੀ ਸੱਟਾਂ ਵੱਜੀਆਂ ਨੇ ਆਪਣੇ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਮੀਮਸਾ ਜੀ। ਮੈਨੂੰ ਮੈਸੇਜ ਕਰਕੇ ਸੱਦਿਆ ਗਿਆ ਜੀ ਵੀ ਲੜਕੀ ਦੀ ਸੀ ਵੀ ਲੜਕੇ ਸੀ। ਉੱਥੇ ਬੁਲਾਇਆ ਗਿਆ। ਜਦੋਂ ਪਹੁੰਚਿਆ ਉੱਥੇ ਲੜਕੇ ਸੀ ਅਤੇ ਲੜਕੇ ਨੇ ਮੈਨੂੰ ਰਾੜਾ ਰੂੜਾ ਮਾਰ ਕੇ ਬੇਇੱਜ਼ਤ ਕੀਤਾ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਹਸਪਤਾਲ 'ਚ ਆ ਗਿਆ ਜੀ। ਉਹ ਤੋਂ ਬਾਅਦ ਟਾਂਕੇ ਟੂੰਕੇ ਲੱਗੇ। ਮੈਂ ਫਰੈਂਡ ਨੂੰ ਬੜਾ ਫੋਨ ਕੀਤਾ ਜੀ, ਉਹ ਆ ਗਏ ਅਤੇ ਫਿਰ ਆ ਕੇ ਜੀ ਇਹਨੇ ਮੈਨੂੰ ਦਵਾਈ ਦਵੂਈ ਦਵਾਉਣ ਲੱਗੇ ਜੀ। ਉੱਧਰ ਜਦੀ ਆ ਕੇ ਦੁਬਾਰੇ ਰਾੜਾ ਰੂੜਾ ਚੱਕ ਕੇ ਜੀ। ਉਹ ਤੋਂ ਬਾਅਦ ਮ- ਕੁੱਟਮਾਰ ਕੀਤੀ ਜੀ, ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ, ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ। ਉਹ ਤੋਂ ਬਾਅਦ ਤੁਹਾਡੇ ਸਾਹਮਣੇ ਬੈਠੇ।
ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ ਨਾਮ ਆ ਜੀ।
ਕੁਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਲੜਾਈ ਹੋਈ ਹੈ, ਕਿੱਥੇ ਪਏ ਹੋ ਤੇ ਕੀ ਕੀ ਸੱਟਾਂ ਵੱਜੀਆਂ ਨੇ?
ਮੈਂ ਸਰਕਾਰੀ ਹਸਪਤਾਲ ਉਹ- ਉਹਦੇ ਵਿੱਚ ਪਿਆ ਰਜਿੰਦਰਾ 'ਚ ਅਤੇ ਸੱਟਾਂ ਮੇਰੇ ਆ ਤੁਹਾਡੇ ਸਾਹਮਣੇ, ਮੇਰੇ ਸਿਰ 'ਚ ਟਾਂਕੇ ਲੱਗੇ ਆ ਅਤੇ ਆਹ ਬਾਹਾਂ 'ਤੇ ਨੇ, ਕੂਹਣੀਆਂ 'ਤੇ, ਲੱਤਾਂ 'ਤੇ ਸਾਰੇ ਟਾਂਕੇ ਲੱਗੇ ਹੈਗੇ ਅਤੇ ਅਣਪਛਾਤੇ ਬੰਦਿਆਂ ਨਾਲ ਵੱਲੋਂ ਵਾਰਦਾਤ ਕੀਤੀ ਗਈ ਹੈ। ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਹੈ, ਕੀ ਨਾ ਹੈ। ਅਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ, ਇਹ ਪਿੰਡੋਂ ਬੁਲਾ ਕੇ ਮੰਨ ਕੇ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ, ਅਤੇ ਉਸ ਤੋਂ ਬਾਅਦ ਕੁੱਟਮਾਰ ਇਹ ਬੰਦੇ ਨਾਲ ਕੀਤੀ ਗਈ ਅਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉੱਧਰੋਂ ਦਾਖਲ ਕਰਵਾ ਤਾ ਉਰੇ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ। ਅਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ, ਸਾਨੂੰ ਇਹਨੇ ਫੋਨ ਕੀਤਾ ਅਤੇ ਅਸੀਂ ਪਿੰਡੋਂ ਆ ਗਏ ਉਰੇ। ਪਿੰਡੋਂ ਆਏ ਹੋਏ ਸਾਨੂੰ ਐਂ ਸੀਗਾ ਵੀ ਚੱਲ ਕੋਈ ਨਹੀਂ, ਕੁੱਟਮਾਰ ਹੋ ਗਈ, ਵੀ ਚੱਲ ਜੋ ਵੀ ਹੋਊਗਾ ਵੀ ਚੱਲ ਆਪਾਂ ਜਾ ਕੇ ਦੇਖ ਲਾਂਗੇ, ਐਡਮਿਟ ਕਰਕੇ ਉਹਨੂੰ ਮੱਲ੍ਹਮ ਪੱਟੀ ਕਰਾ ਕੇ ਵਾਪਸ ਆ ਜਾਂਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹੇ ਟਾਈਮ ਬਾਅਦ ਗਿਆਰਾਂ ਕੁ ਵਜੇ, ਗਿਆਰਾਂ ਸਵਾ ਗਿਆਰਾਂ ਵਜੇ ਦੇ ਕਰੀਬ।
ਯਾਨੀ ਕਿ ਤੁਸੀਂ ਇਹਨਾਂ ਨੂੰ ਤਾਂ ਇਲਾਜ ਕਰਵਾਉਣ ਵਾਸਤੇ ਆਏ ਸੀਗੇ?
ਹਾਂ ਜੀ, ਇਹਨਾਂ ਦਾ ਇਲਾਜ ਕਰਵਾਉਣ ਵਾਸਤੇ ਆਇਆ ਸੀ ਮੈਂ ਅਤੇ ਗਿਆਰਾਂ ਸਵਾ ਗਿਆਰਾਂ ਵਜੇ ਦੇ ਕਰੀਬ ਉਹ ਦੁਬਾਰੇ ਫੇਰ ਆਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ ਗਈ। ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਅਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ, ਮੇਰੇ ਦਾਅ ਮਾਰੇ ਉੱਪਰ ਸਿਰ 'ਤੇ, ਤਿੱਖੇ ਤਿੱਖੇ ਹਥਿਆਰ ਸੀ ਉਹਨਾਂ ਕੋਲੇ, ਰਾੜਾਂ ਸੀਆਂ।
ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ਕੀ ਸੱਟਾਂ ਵੱਜੀਆਂ ਨੇ ਆਪਣੇ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਮੀਮਸਾ ਜੀ। ਮੈਨੂੰ ਮੈਸੇਜ ਕਰਕੇ ਸੱਦਿਆ ਗਿਆ ਜੀ ਵੀ ਲੜਕੀ ਦੀ ਸੀ ਵੀ ਲੜਕੇ ਦੀ ਸੀ। ਉੱਥੇ ਬੁਲਾਇਆ ਗਿਆ, ਜਦੋਂ ਪਹੁੰਚਿਆ ਉੱਥੇ ਲੜਕੇ ਸੀ ਅਤੇ ਲੜਕਿਆਂ ਨੇ ਮੈਨੂੰ ਰੜ੍ਹ ਮਾਰ ਕੇ ਰੀਜ ਕੀਤਾ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਹਸਪਤਾਲ 'ਚ ਆ ਗਿਆ ਜੀ। ਉਹ ਤੋਂ ਬਾਅਦ ਟਾਂਕੇ ਟੂੰਕੇ ਲੱਗੇ, ਮੈਂ ਫਰੈਂਡ ਨੂੰ ਬੜਾ ਫੋਨ ਕੀਤਾ ਜੀ, ਉਹ ਆ ਗਏ ਅਤੇ ਫਿਰ ਆ ਕੇ ਜੀ ਇਹਨੇ ਮੈਨੂੰ ਦਵਾਈ ਦਵੂਈ ਦਵਾਉਣ ਲੱਗੇ ਜੀ। ਉੱਧਰੋਂ ਜਦੀ ਆ ਕੇ ਦੁਬਾਰੇ ਰੜ ਰੁੜ ਚੱਕ ਕੇ ਜੀ। ਉਹ ਤੋਂ ਬਾਅਦ ਮ- ਕੁੱਟਮਾਰ ਕੀਤੀ ਜੀ, ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ, ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ। ਉਹ ਤੋਂ ਬਾਅਦ ਤੁਹਾਡੇ ਸਾਹਮਣੇ ਬੈਠੇ ਹਾਂ ਬਸ ਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਨੇ?
ਮੇਰੇ ਸਿਰ 'ਚ ਨਹੀਂ, ਬਾਂਹ 'ਤੇ ਨਹੀਂ, ਲੱਤ 'ਤੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਜੋ ਹਸਪਤਾਲ ਦੇ ਵਿੱਚ ਆ ਕੇ ਚੋਰ ਤੁਹਾਨੂੰ ਜੋ ਮ- ਮਾਰ ਗਏ ਤੁਹਾਨੂੰ, ਜੋ ਗੁੰਡੇ ਅਨਸਰ ਸੀਗੇ, ਸਰਕਾਰੀ ਹਸਪਤਾਲ ਵੀ ਸੇਫ ਨਹੀਂ ਹੈਗਾ?
ਇਸ ਸਰਕਾਰੀ ਹਸਪਤਾਲ ਸੇਫਟੀ 'ਚ ਹੋਣਾ ਚਾਹੀਦਾ ਜੀ, ਕਿਉਂਕਿ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਜੀ। ਇਹਦਾ ਮੰਗ ਕਰਦੇ ਹਾਂ ਵੀ ਸਾਨੂੰ ਇਹਦੀ ਸਹੂਲਤ ਮਿਲਣੀ ਚਾਹੀਦੀ ਜੀ।
ਡਾਕਟਰ ਸਾਹਿਬ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਡਾਕਟਰ ਗੀਤਿਕਾ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਐਮਰਜੈਂਸੀ ਵਿੱਚ ਭੰਨ ਤੋੜ ਹੋਈ ਹੈ, ਲੜਕੀਆਂ ਨਾਲ ਕੁੱਟਮਾਰ ਹੋਈ ਹੈ, ਡਾਕਟਰ ਸਾਹਿਬਾਨ ਨੇ ਦਾਅ ਫੜਿਆ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਲੱਗਦੇ ਨੇ ਸਰ- ਸੁਰੱਖਿਆ ਸ- ਸਰਕਾਰੀ ਹਸਪਤਾਲ ਦੀ?
ਜੀ, ਸਰਕਾਰੀ ਹਸਪਤਾਲ ਜੇ ਵਿੱਚ ਜਿਹੜੇ ਇਹੋ ਜਿਹੇ ਐਲੀਮੈਂਟਸ ਆਉਂਦੇ ਨੇ, ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ। ਜੇ ਕੋਈ ਪੁਲਿਸ ਫੋਰਸ ਹੋਵੇ, ਜੇ ਕੋਈ ਪੁਲਿਸ ਵਾਲੇ ਬਾਹਰ ਖੜ੍ਹੇ ਹੋਣ, ਤਾਂ ਇਹੋ ਜਿਹੇ ਐਲੀਮੈਂਟਸ ਅੰਦਰ ਆਉਣ ਹੀ ਨਾ, ਕਿਉਂਕਿ ਇਹਨਾਂ ਦਾ ਹੋਸਪਿਟਲ ਪ੍ਰੈਮਿਸਿਸ ਵਿੱਚ ਆਉਣ ਦਾ ਕੋਈ ਮਤਲਬ ਹੀ ਨਹੀਂ। ਔਰ ਕਿਉਂਕਿ ਇਹ ਸਭ ਕੁਛ ਬਹੁਤ ਰੈਗੂਲਰਲੀ ਹੋ ਰਿਹਾ ਹੈ, ਇਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਜੋ ਲੋਕ ਡਿਊਟੀ ਕਰ ਰਹੇ ਨੇ ਉਹ ਕਿਸ ਹੱਦ ਤੱਕ ਇਨਸਿਕਿਓਰ ਨੇ। ਇਹ ਤਾਂ ਡਾਕਟਰ ਸਾਹਿਬ ਨੇ ਮੈਨੂੰ ਨਹੀਂ ਪਤਾ ਕਿਵੇਂ ਮੈਨੇਜ ਕੀਤਾ, ਬਟ ਜੇ ਕਿਸੇ ਫੀਮੇਲ ਡਾਕਟਰ ਦੀ ਇੱਥੇ ਡਿਊਟੀ ਹੁੰਦੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਸਕਦੀ ਸੀਗੀ। ਇਸ ਦੇ ਲਈ ਸਰਕਾਰ ਨੂੰ ਡੈਫੀਨੇਟਲੀ ਕੁਛ ਨਾ ਕੁਛ ਜਲਦੀ ਸੋਚਣਾ ਚਾਹੀਦਾ, because ਹਾਲੇ ਤਾਂ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ, ਤਾਂ ਵੀ ਇਹ ਇੰਸੀਡੈਂਟ ਰੋਜ਼ ਵਾਕਨ ਹੋ ਰਹੇ ਨੇ, ਅਤੇ ਜੇ ਬਾਅਦ 'ਚ ਕੀ ਹੋਏਗਾ ਇਹ ਤਾਂ ਮਤਲਬ ਸੋਚਿਆ ਵੀ ਨਹੀਂ ਜਾ ਸਕਦਾ ਹੁਣ।
ਅਹ ਭੰਨ ਤੋੜ ਵੀ ਹੋਈ ਇੱਥੇ?
ਭੰਨ ਤੋੜ ਜੀ ਹੋਈ ਹੈ, ਡਾਕਟਰ ਸਾਹਿਬ ਨੇ ਪ੍ਰੋਪਰ ਵੀਡੀਓਜ਼ ਵੀ ਕਢਵਾਏ ਨੇ ਸੀ ਸੀ ਟੀ ਵੀ 'ਚੋਂ, ਅਤੇ ਸਾਫ਼ ਪਤਾ ਲੱਗ ਰਿਹਾ ਕਿੰਨੇ ਸਾਰੇ ਲੋਕ ਸੀਗੇ ਔਰ ਉਹ ਹਥਿਆਰਬੰਦ ਸੀਗੇ, ਉਹਨਾਂ ਕੋਲ ਕਾਫੀ ਸਾਰੇ ਹਥਿਆਰ ਸੀ ਬਲਕਿ। ਔਰ ਕਿਉਂ ਹੋਸਪਿਟਲ ਪ੍ਰੈਮਿਸਿਸ 'ਚ ਆਏ, ਕਿਵੇਂ ਉਹਨਾਂ ਦੀ ਇੰਨੀ ਹਿੰਮਤ ਹੁੰਦੀ ਹੈ ਕਿ ਉਹ ਪ੍ਰੈਮਿਸਿਸ 'ਚ ਆ ਕੇ ਇੰਨੀ ਤੋੜ ਫੋੜ ਕਰ ਰਹੇ ਨੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਮਰੀਜ਼ਾਂ ਨੂੰ, ਸਟਾਫ ਨੂੰ ਪਰੇਸ਼ਾਨ ਕਰ ਰਹੇ ਨੇ, ਔਰ ਕਿੰਨੀ ਕੁ ਸਿਕਿਉਰਿਟੀ ਉਰੇ ਹੈ ਇਹ ਤੁਸੀਂ ਦੇਖ ਹੀ ਸਕਦੇ ਹੋ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਕਪਿਲ ਗੋਇਲ ਹੈ।
ਡਾਕਟਰ ਸਾਹਿਬ, ਰਾਤ ਜੋ ਲੜਾਈ ਹੋਈ ਹੈ ਇੱਥੇ, ਕਿਰਚਾਂ ਕਿਰਪਾਨਾਂ ਦਾਅ ਚੱਲੇ ਨੇ, ਕੀ ਕਹਿਣਾ ਚਾਹੋਗੇ ਬਾਰੇ?
ਸਰ, ਬਹੁਤ ਹੀ ਅ, ਭਿਆਨਕ ਦ੍ਰਿਸ਼ ਸੀ ਜਿਹੜਾ ਉੱਥੇ ਕੱਲ੍ਹ ਹੋਈ ਹੈ ਪ੍ਰੋਬਲਮ।
ਇੱਕ ਪੇਸ਼ੈਂਟ ਆਪਣੇ ਇਲਾਜ ਲਈ ਆ ਰਿਹਾ ਤੇ ਉਹਨੂੰ ਪੰਜ ਬੰਦੇ ਅੰਦਰ ਆ ਕੇ ਕਿਰਪਾਨਾਂ ਦੇ ਨਾਲ, ਦਾਅ ਦੇ ਨਾਲ ਤੇ ਰਾੜਾਂ ਦੇ ਨਾਲ ਆ ਕੇ ਉਹਨੂੰ ਕੁੱਟਦੇ ਪਏ ਨੇ। ਜਿਹੜੇ ਮਰੀਜ਼ ਲਾਗੇ ਹੈਗੇ ਨੇ, ਉਹਨਾਂ ਦੇ ਵੀ ਸੱਟਾਂ ਵੱਜ ਰਹੀਆਂ ਨੇ। ਜੇ ਉਹਨੂੰ ਕੋਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ 'ਚ ਵੀ ਸੱਟਾਂ ਵੱਜ ਰਹੀਆਂ ਨੇ। ਮੈਂ ਵੀਡੀਓ ਦੇ ਵਿੱਚ ਵੀ ਦੇਖਿਆ, ਲੋਕੀ ਆਪਣੀ ਜਾਨ ਬਚਾ ਕੇ ਜਿਵੇਂ ਭੱਜਦੇ ਹੁੰਦੇ ਨੇ, ਉਹ ਵੀਡੀਓ ਕੈਮਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲੋਕੀ ਭੱਜਦੇ ਪਏ ਨੇ। ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਸ- ਸੀਗਾ, ਸਾਡਾ ਸਟਾਫ ਸੀ, ਸਟੂਡੈਂਟ ਸੀਗੇ, ਜਿਹੜੇ ਨਵੇਂ ਮੁੰਡੇ ਕੁੜੀਆਂ ਆਪਣਾ ਸ- ਕੰਮ ਸਿੱਖਣ ਆਏ ਨੇ ਇੱਥੇ, ਉਹ ਵੀ ਦਹਿਸ਼ਤ ਦੇ ਵਿੱਚ ਸੀ, ਕਮਰੇ ਦੇ ਵਿੱਚ ਬੰਦ ਹੋ ਗਏ। ਸਾਨੂੰ ਉੱਪਰੋਂ ਇਨਫੈਕਟ ਉਹਨਾਂ ਦੇ ਕੰਨੀ ਇਹ ਵੀ ਆਇਆ ਕਿ ਸਰ, ਅਸੀਂ ਨਹੀਂ ਕੰਮ ਕਰ ਸਕਦੇ, ਐਮਰਜੈਂਸੀ ਬੰਦ ਕੀਤੀ ਜਾਵੇ। ਪਰ ਫਿਰ ਵੀ ਅਸੀਂ ਕ- ਉਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਅਸੀਂ ਐਮਰਜੈਂਸੀ ਸਵੇਰ ਤੱਕ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਦ੍ਰਿਸ਼ ਬਸ ਅਜਿਹਾ ਹੈ ਜਿਹੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪ੍ਰੋਪਰਲੀ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਸੁਰੱਖਿਆ ਦੀ ਘਾਟ ਹੈ ਪੁਲਿਸ ਕਰਮੀਆਂ ਦੀ, ਸਿਕਿਉਰਿਟੀ ਗਾਰਡ ਦੀ ਰਾਤ ਨੂੰ ਡਿਊਟੀ ਹੋਣੀ ਚਾਹੀਦੀ ਹੈ?
ਹੰਡਰਡ ਪਰਸੈਂਟ ਜੀ, ਇਹੀ ਮੁੱਦਾ ਅਸੀਂ ਕਈ ਦਿਨਾਂ ਤੋਂ ਚੱਕ ਰਹੇ ਹਾਂ, ਜਿਸ ਕਰਕੇ ਹੜਤਾਲ ਵੀ ਕਰ ਰਹੇ ਹਾਂ। ਜਿਹੜੀ ਅੱਠ ਤੋਂ ਤਿੰਨ ਗਿਆਰਾਂ ਦੀ ਸਾਡੀ ਹੜਤਾਲ ਚੱਲ ਰਹੀ ਹੈ, ਉਹਦਾ ਮੇਨ ਮੁੱਦਾ ਹੀ ਇਹੀ ਹੈ ਸਿਕਿਉਰਿਟੀ ਨੂੰ ਲੈ ਕੇ। ਪਰ ਕਲਕੱਤਾ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਾਂਡ ਹੋ ਰਿਹਾ ਹੈ ਤੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਕੋਈ ਬੰਦਾ ਬਿਨਾਂ ਡਰ ਤੋਂ ਅੰਦਰ ਆ ਕੇ ਇਹ ਵਾਰਦਾਤ ਕਰਦਾ ਹੈ, ਔਰ ਇੱਕ ਵਾਰ ਨਹੀਂ, ਉਹ ਬੰਦਿਆਂ ਨੇ ਘੱਟੋ ਘੱਟ ਤਿੰਨ ਤੋਂ ਚਾਰ ਵਾਰ ਹਸਪਤਾਲ ਦੇ ਵਿੱਚ ਵੜੇ ਨੇ। ਉਹਨਾਂ ਨੇ ਇੱਥੇ ਅ, ਆਏ ਨੇ ਅੰਦਰ, ਉਹਨਾਂ ਨੇ ਇੱਥੋਂ ਸੂਝ-ਬੂਝ ਵੀ ਲਿੱਤੀ ਕਿ ਕਿੱਥੇ ਕੌਣ ਹੈ, ਕੀ ਕਰ ਰਹੇ ਨੇ। ਉਸ ਤੋਂ ਬਾਅਦ ਕਾਲ ਕਰਕੇ ਬੁਲਾਇਆ। ਉਸ ਤੋਂ ਬਾਅਦ ਦੋ ਵਾਰ ਅੰਦਰ ਆਏ, ਦੋ ਵਾਰ ਆ ਕੇ ਮੁੰਡੇ ਨੂੰ ਖਿੱਚ ਕੇ ਕੁੱਟਿਆ। ਉਸ ਤੋਂ ਬਾਅਦ ਫਿਰ ਬਾਅਦ 'ਚੋਂ ਇੱਥੇ ਆਏ ਜਦੋਂ ਪੀ ਸੀ ਆਰ ਵੀ ਸੀ। ਉਸ ਤੋਂ ਬਾਅਦ ਫਿਰ ਇੱਥੇ ਆ ਕੇ ਉਹਨਾਂ ਦਾ ਬੰਦਾ ਬੈਠਾ। ਮਤਲਬ ਕਿ ਉਹਨਾਂ ਦੀ ਹਿੰਮਤ ਦੀ ਦਾਦ ਦੇਣੀ ਪਏਗੀ ਕਿ ਉਹ ਕਿਸ ਲੈਵਲ ਤੱਕ ਆਪਣਾ ਅ, ਪੰਜਾਬ ਮੂਵ ਕਰ ਰਿਹਾ, ਸਾਨੂੰ ਖੁਦ ਨਹੀਂ ਸਮਝ ਆ ਰਿਹਾ।
ਕੋਈ ਬੰਦਾ ਫੜਿਆ ਗਿਆ, ਉਹਨਾਂ ਦਾ ਕੋਈ ਟਰੇਸ ਹੋਇਆ?
ਐਜ਼ ਪਰ ਸਾਡੀ ਨੌਲੇਜ ਜੀ, ਦੋ ਬੰਦੇ ਉਹਨਾਂ ਦੇ ਫੜੇ ਗਏ ਨੇ ਤੇ ਇੱਕ ਬੰਦਾ ਤਾਂ ਹੰਡਰਡ ਪਰਸੈਂਟ ਹੈ ਜੋ ਸਾਨੂੰ ਪਤਾ ਚੱਲਿਆ ਸੀ। ਬਾਹਰ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਉਹ ਬਾਹਰ ਆ ਕੇ ਬਹਿ ਗਿਆ ਤੇ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਮੈਸੇਜ ਕਰ ਰਿਹਾ ਸੀ ਕਿ ਅੰਦਰ ਕੀ ਗਤੀਵਿਧੀ ਚੱਲ ਰਹੀ ਹੈ, ਤੇ ਕੁਝ ਪੇਸ਼ੈਂਟਸ ਨੇ ਪਹਿਚਾਨ ਲਿਆ ਤੇ ਫਿਰ ਪੁਲਿਸ ਨੇ ਉਹਨੂੰ ਘਿਰਾਓ ਕਰਕੇ ਉਹਨੂੰ ਅ, ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਸੀ ਸ਼ਾਇਦ ਇੱਕ ਬੰਦਾ ਹੋਰ ਗ੍ਰਿਫਤਾਰ ਕਰ ਚੁੱਕੇ ਨੇ।
ਸਰ, ਕੀ ਹਾਦਸਾ ਹੋਇਆ ਹਸਪੀਟਲ ਦੇ ਵਿੱਚ ਜਿਹੜਾ ਕੱਲ੍ਹ ਹਾਦਸਾ ਹੋਇਆ, ਹਥਿਆਰਬੰਦ ਅਹ, ਜਿਹੜੇ ਨੌਜਵਾਨਾਂ ਨੇ ਉੱਥੇ ਹਮਲਾ ਕੀਤਾ ਜੀ?
ਇਹ ਨਾ ਜੀ ਕੱਲ ਇੱਕ ਮਨਪ੍ਰੀਤ ਸਿੰਘ ਹੈ, ਸਨ of Ranjit Singh, ਵਾਸੀ ਮੀਮਸਾ।
ਹਾਂਜੀ।
ਇਹਨੂੰ ਕਿਸੇ ਨੇ fake ਆਈਡੀ ਲੜਕੀ ਦੀ ਬਣਾ ਕੇ, ਇਹਦਾ ਫਰੈਂਡਸ਼ਿਪ ਕਰਕੇ ਇਹਨੂੰ ਕੱਲ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ ਅੱਠ ਕੁ ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ, ਉੱਥੇ ਆ ਕੇ ਮਿਲਿਆ ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਨ ਬੰਦਿਆਂ ਨੇ ਅਟੈਕ ਕਰਤਾ, ਉਹਦੇ ਸਿਰ 'ਚ ਰੋੜਾਂ ਰੋੜਾਂ ਮਾਰੀਆਂ। ਇਨ ਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ, ਦੋਸਤ ਨੂੰ ਉੱਥੇ ਬੁਲਾਇਆ ਹੈਲਪ ਲਈ, ਉਹ ਐਡਮਿਟ ਕਰਾਇਆ ਉਹਨਾਂ ਨੇ ਇਹਨੂੰ। ਜਦੋਂ ਉਹ ਐਡਮਿਟ ਹੋ ਗਿਆ ਐਮਰਜੈਂਸੀ ਦੇ ਵਿੱਚ, ਫੇਰ ਫੇਰ ਦੁਬਾਰੇ ਉਹੀ ਪੰਜ ਸੱਤ ਬੰਦੇ ਨੇ ਆ ਕੇ ਉਹਨਾਂ ਤੇ ਦੁਬਾਰੇ ਅਟੈਕ ਕੀਤਾ ਐਮਰਜੈਂਸੀ 'ਚ, ਜੋ ਕੁਲਵਿੰਦਰ ਸਿੰਘ ਦੇ ਸਿਰ 'ਚ ਫੇਰ ਸੱਟਾਂ ਲੱਗੀਆਂ ਤੇ ਕੁਲਵਿੰਦਰ ਸਿੰਘ ਜ਼ਿਆਦਾ ਸੀਰੀਅਸ ਸੀ, ਉਹਨੂੰ ਰੈਫਰ ਕਰਤਾ ਰਜਿੰਦਰਾ ਹਸਪਤਾਲ।
ਮਨਪ੍ਰੀਤ ਦੇ ਬਿਆਨ ਤੇ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ, ਪੰਜ ਸੱਤ ਅਨਨੋਨ ਬੰਦੇ ਜਿਹੜੇ ਉਹਨਾਂ ਨੇ ਦੱਸਿਆ ਸੀਗਾ, ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦਾ ਮੁਕੱਦਮਾ, ਜੋ ਸਾਡੀ ਨਵੀਂ ਸੈਕਸ਼ਨਸ ਜਿਹੜੀਆਂ ਹੈਗੀਆਂ ਇੱਕ ਸੌ ਨੌ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਵਿੱਚ ਅ, ਮੁਕੱਦਮਾ ਦਰਜ ਕਰਤਾ ਜੀ ਰਾਤ ਹੀ, ਐਫ ਆਈ ਆਰ ਨੰਬਰ ਦੋ ਸੌ ਚਾਰ, ਸਿਟੀ ਸੰਗਰੂਰ। ਸਾਡੇ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਨੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਇਹ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਜੋ ਬਲਾਈਂਡ ਇੱਕ ਅਟੈਕ ਸੀਗਾ, ਜੋ ਅਨਨੋਨ ਬੰਦੇ ਸੀਗੇ ਸਾਰੇ, ਉਹ ਅਸੀਂ ਰਾਤ ਨੂੰ ਹੀ ਸਾਡੇ ਇੰਸਪੈਕਟਰ ਮਨਪ੍ਰੀਤ ਸਿੰਘ ਐਸਐਚਓ ਨੇ ਟਰੇਸ ਕੀਤੇ ਔਰ ਜਿਨ੍ਹਾਂ ਦਾ ਨਾਂ ਪਤਾ ਲੱਗਿਆ ਕਿ ਇਹ ਛੇ ਦੋਸ਼ੀ ਸੀ, ਆਕਾਸ਼ਦੀਪ, ਸਤਨਾਮ, ਅਮਨਜੋਤ, ਕੁਲਦੀਪ, ਲਵਪ੍ਰੀਤ ਔਰ ਕਮਲਦੀਪ ਸਿੰਘ, ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਇਹ ਸਾਰਾ ਪਲਾਨ ਕਰਕੇ, ਸਾਜ਼ਿਸ਼ ਕਰਕੇ ਇਹ ਬੰਦਿਆਂ ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਆਰਡਰ ਬ੍ਰੇਕ ਕੀਤਾ। ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ। Within a day or two ਅਸੀਂ ਸਾਰੇ ਅਰੈਸਟ ਕਰਕੇ ਇਹਨਾਂ ਨੂੰ ਬਿਹਾਈਂਡ ਦਾ ਬਾਰਸ ਹੋਣਗੇ।
ਹੁਣ ਸਰ, ਕਿੰਨੇ ਬੰਦੇ ਫੜੇ ਗਏ ਨੇ ਇਹਦੇ ਵਿੱਚੋਂ?
ਸਾਡੀਆਂ ਟੀਮਾਂ ਗਈਆਂ ਹੋਈਆਂ ਨੇ ਜੀ, ਹਜੇ ਸਾਰੇ ਅਸੀਂ ਕਰ ਰਹੇ ਹਾਂ ਜੀ ਸਾਰਾ, we will get it done.
Sir, attack hospital the emergency ਦੇ ਵਿੱਚ ਹੋਇਆ ਤਾਂ ਉੱਥੇ ਪੁਲਿਸ ਟੀਮ ਜਾਂ ਕੋਈ ਸੁਰੱਖਿਆ ਕਰਮੀ ਜਾਂ ਕੋਈ ਨਾ ਕੋਈ ਸਿਕਿਉਰਿਟੀ ਦੇ ਲਈ ਹੁੰਦੇ ਨੇ ਪਹਿਲਾਂ? ਵੈਸੇ ਕੋਈ ਡਿਊਟੀ ਹੁੰਦੀ ਹੈ ਜਾਂ ਨਹੀਂ ਜੀ?
ਵੀ ਸਾਡਾ ਵੈਸੇ ਪੀਸੀਆਰ ਕਵਰ ਕਰਦਾ ਜੀ, ਤੇ ਤੁਸੀਂ ਦੇਖੋ ਰਾਤ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਅਟੈਕ ਹੋਇਆ ਔਰ ਗਿਆਰਾਂ ਵੱਜ ਕੇ ਪੱਚੀ ਮਿੰਟ ਜਾਂ ਸਾਢੇ ਗਿਆਰਾਂ ਵਜੇ ਸਾਡੇ ਐਸਐਚਓ ਸਾਹਿਬ ਉੱਥੇ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ, ਪੀਸੀਆਰ ਵੀ ਉੱਥੇ ਪਹੁੰਚ ਗਿਆ ਸੀਗਾ।
ਠੀਕ ਹੈ।